ਬ੍ਰਿਟੇਨ ਨੂੰ ਹਰਾ ਕੇ ਭਾਰਤੀ ਹਾਕੀ ਟੀਮ ਸੈਮੀਫਾਈਨਲ ਦੇ ਵਿੱਚ ਪਹੁੰਚ ਗਈ ਹੈ। ਪੂਰੇ ਭਾਰਤ ਦੇ ਲਈ ਬੇਹੱਦ ਮਾਣ ਵਾਲੀ ਗੱਲ ਹੈ ਤੇ ਮਾਣ ਵਾਲੀ ਗੱਲ ਜ਼ਿਆਦਾ ਪੰਜਾਬੀਆਂ ਦੇ ਲਈ ਹੈ, ਕਿਉਂਕਿ ਭਾਰਤੀ ਹਾਕੀ ਟੀਮ ਦੇ ਵਿੱਚ ਜ਼ਿਆਦਾਤਰ ਪੰਜਾਬੀ ਖਿਡਾਰੀ ਨੇ।
ਪੂਰੇ ਭਾਰਤ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਹਾਕੀ ਦੇ ਵਿੱਚ ਕੁਆਟਰ ਫਾਈਨਲ ਚੋਂ ਬ੍ਰਿਟੇਨ ਨੂੰ ਹਰਾ ਕੇ ਸੈਮੀਫਾਈਨਲ 'ਚ ਪਹੁੰਚ ਗਿਆ ਹੈ ਭਾਰਤ, ਔਰ ਪਹੁੰਚਿਆ ਵੀ ਕੋਈ ਥੋੜ੍ਹੀ ਬਹੁਤੀ ਉਹਦੇ ਨਹੀਂ, 4-2 ਦੇ ਫਰਕ ਦੇ ਨਾਲ। ਬੇਸ਼ੱਕ ਆਖਰੀ ਪਲਾਂ ਦੇ ਵਿੱਚ ਜਿਹੜੇ ਹੈਗੇ ਉਹਨਾਂ ਨੇ ਆਪਣੀ ਚੜ੍ਹਤ ਹਾਸਲ ਕੀਤੀ ਹੈ। ਪਹਿਲਾਂ 1-1 ਦੀ ਬਰਾਬਰੀ ਤੇ ਚੱਲਦੇ ਰਹੇ, ਪਰ ਇਸ ਦੇ ਬਾਵਜੂਦ ਜਿਹੜਾ ਹੈਗਾ ਭਾਰਤ ਦੀ ਟੀਮ ਨੇ ਵੱਡੀ ਇੱਕ ਲੜਾਈ ਲੜ ਕੇ ਫਤਿਹ ਹਾਸਲ ਕੀਤੀ ਹੈ।
ਬੀਤੇ ਦਿਨੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਉੱਥੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਨੂੰ ਸਪਸ਼ਟੀਕਰਨ ਤੌਰ ਤੇ ਆਪਣਾ ਪੱਤਰ ਸੌਂਪਿਆ ਗਿਆ ਸੀ ਤੇ ਹੁਣ ਉਹ ਪੱਤਰ ਜਨਤਕ ਕਰ ਦਿੱਤਾ ਗਿਆ।
ਸਿੰਘ ਬਾਦਲ ਨੇ ਸਾਫ਼ ਤੌਰ ਤੇ ਕਿਹਾ ਕਿ ਮੈਂ ਨਿਮਾਣੇ ਸਿੱਖ ਵਜੋਂ ਜੋ ਵੀ ਮੇਰੀ ਸਰਕਾਰ ਦੇ ਚੱਲਦਿਆਂ, ਮੇਰੀ ਸਰਕਾਰ ਦਾ ਉਹਨਾਂ ਦਾ ਭਾਵ ਹੈ ਕਿ ਅਕਾਲੀ ਦਲ ਭਾਰਤੀ ਜਨਤਾ ਪਾਰਟੀ 10 ਸਾਲ ਸਰਕਾਰ ਰਹੀ, ਉਹਦੇ ਚੱਲਦਿਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਪਰ ਉਹਨੇ ਇਹ ਜ਼ਰੂਰ ਗੱਲ ਕਹੀ ਹੈ, ਜੋ ਵੀ ਪਾਰਟੀ ਦੇ ਸੀਨੀਅਰ ਆਗੂਆਂ ਵੱਲੋਂ ਮੇਰੇ ਤੇ ਦੋਸ਼ ਲਾਏ ਵਾਲੇ ਜੋ ਕੁਝ ਵੀ ਕਿਹਾ ਗਿਆ, ਉਹ ਸਾਰਾ ਕੁਝ ਕਹਿੰਦੇ ਮੈਂ ਆਪਣੀ ਝੋਲੀ 'ਚ ਪਾਉਣਾ, ਪ੍ਰਵਾਨ ਕਰਦਾ। ਸੋ ਇਸ ਕਰਕੇ ਮੈਨੂੰ ਜਿਹੜਾ ਹੈਗਾ ਮੈਂ ਖਿਮਾ ਜਾਚਨਾ ਮੰਗਦਾ।
ਅਕਾਲੀ ਦਲ ਵੱਲੋਂ ਨਵੀਂ ਕੋਰ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ 23 ਮੈਂਬਰਾਂ ਨੂੰ ਸ਼ਾਮਿਲ ਕੀਤਾ ਗਿਆ।
ਸੀਨੀਅਰ ਅਕਾਲੀ ਆਗੂ ਸੀ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਕੋਰ ਕਮੇਟੀ ਭੰਗ ਕਰ ਦਿੱਤੀ ਗਈ, ਹੁਣ ਨਵੀਂ ਕੋਰ ਕਮੇਟੀ ਬਣ ਗਈ ਹੈ। ਯਾਨੀ ਜਿਹੜੇ ਵਿਰੋਧੀ ਸੀ, ਜਿਹੜੀਆਂ ਬਾਗੀ ਸੁਰਾਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਪਾਰਟੀ ਚੋਂ ਸਾਫ਼ ਕਰ ਦਿੱਤੀਆਂ। ਜਿਹੜਾ ਮੌਜੂਦਾ ਅਕਾਲੀ ਦਲ ਆਪਾਂ ਕਹਿ ਸਕਦੇ ਹਾਂ, ਉਹ ਪੂਰੀ ਤਰ੍ਹਾਂ ਸੁਖਬੀਰ ਬਾਦਲ ਦੇ ਕੰਟਰੋਲ ਹੇਠ ਹੈ। ਸੁਖਬੀਰ ਬਾਦਲ ਦੇ ਆਦੇਸ਼ਾਂ ਮੁਤਾਬਕ ਹੀ ਕੋਰ ਕਮੇਟੀ ਬਣੀ ਹੈ।
ਕੁੰਵਰ VijayPratapSingh ਵੱਲੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਸਪੈਸ਼ਲ session ਬੁਲਾਉਣ ਦੀ ਮੰਗ ਕੀਤੀ ਗਈ ਹੈ।
ਕੁੰਵਰ ਵਿਜੇ ਪ੍ਰਤਾਪ ਜਿਹੜਾ ਹੈਗਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਆਪਣਾ ਮੰਗ ਪੱਤਰ ਦੇ ਰਿਹਾ ਤੇ ਤਸਵੀਰ ਬਾਹਰ ਮੀਡੀਆ 'ਚ ਸਭ ਜਗ੍ਹਾ ਤੇ ਆਪਾਂ ਦੇਖ ਸਕਦੇ ਹਾਂ ਆਈ ਹੈ। ਸੋ ਸਪੀਕਰ ਨੇ ਉਹਨਾਂ ਨੂੰ ਬੁਲਾ ਕੇ ਸੁਣਿਆ, ਉਹਨਾਂ ਦਾ ਪੱਖ ਸੁਣਿਆ। ਅੱਗੇ ਸਪੈਸ਼ਲ session ਹੋਣਾ ਤਾਂ ਲੰਬਾ ਇੱਕ ਪ੍ਰੋਸੈਸ ਹੈਗਾ, ਪਾਰਟੀ ਸਹਿਮਤ ਹੁੰਦੀ ਹੈ ਨਹੀਂ ਹੁੰਦੀ। ਕੁੰਵਰ ਵਿਜੇ ਪ੍ਰਤਾਪ ਦੇ ਨਾਲ ਕਾਫੀ ਅੰਦਰੋਂ ਅੰਦਰ ਹੀ ਪਾਰਟੀ 'ਚ ਇਸ ਵੇਲੇ ਕੁੜੱਤਣ ਵਾਲਾ ਮਾਹੌਲ ਆ।
ਕੁੰਵਰ VijayPratapSingh ਨੇ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ, ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਆਪਣੀ ਆਵਾਜ਼ ਬੁਲੰਦ ਕੀਤੀ, ਪਰ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਚੰਗੇ ਲੀਡਰਾਂ ਦੀ ਸਾਰ ਨਹੀਂ ਲਈ, ਇਹਨਾਂ ਦੀ ਗੱਲ ਹਾਲੇ ਤੱਕ ਨਹੀਂ ਮੰਨੀ ਜਾ ਰਹੀ। ਹਰ ਰੋਜ਼ 3.75 ਲੱਖ ਬੀਬੀਆਂ ਨੇ ਜਿਹੜੀਆਂ ਬੱਸਾਂ ਦਾ ਫ੍ਰੀ ਸਫ਼ਰ ਕਰਦੀਆਂ ਨੇ, ਤਾਂ ਸਰਕਾਰ ਕਹਿੰਦੀ ਹੈ ਕਿ ਜੇ ਅਸੀਂ ਇਸ ਨੂੰ ਕਟੌਤੀ ਕਰ ਦਿੰਦੇ ਆ ਜਾਂ ਘਟਾ ਦਿੰਦੇ ਆ ਤਾਂ ਸਾਨੂੰ ਬੜਾ ਵੱਡਾ ਘਾਟਾ ਵੋਟਾਂ ਦੇ ਵਿੱਚ ਵੀ ਪੈ ਸਕਦਾ।
ਔਰਤਾਂ ਨਾਲ ਜਿਹੜਾ ਵਾਅਦਾ ਕੀਤਾ ਸੀ 1000 ਰੁਪਏ ਪ੍ਰਤੀ ਮਹੀਨਾ, ਔਰਤਾਂ ਤਾਂ ਉਸ ਦੀ ਉਮੀਦ ਕਰਦੀਆਂ। ਸੋ ਬੱਸ ਤੋਂ ਲਾਹ ਕੇ ਤਾਂ ਦਿਖਾਉਣ ਔਰਤਾਂ ਨੂੰ, ਪਤਾ ਲੱਗੇਗਾ। ਸਰਕਾਰ ਤੋਂ ਲਾਹ ਦੇਣਗੀਆਂ ਔਰਤਾਂ ਜੇ ਬੱਸ ਤੋਂ ਲਾਹੁਣਗੇ ਇਹ।
ਜੀ।
ਸੋ ਬਹੁਤ ਔਖਾ ਮਾਮਲਾ ਇਹ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ Punjab ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਮਿਹਰਬਾਨੀ। ਆਪਾਂ ਕਰੀਏ ਪ੍ਰੋਗਰਾਮ ਦੀ ਸ਼ੁਰੂਆਤ।
ਜੀ ਬਿਲਕੁਲ, ਤੇ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਹੈ ਉਹ ਆਪਾਂ ਬੜੀ ਹੀ ਖੂਬਸੂਰਤ ਖਬਰ ਦੇ ਨਾਲ ਕਰਾਂਗੇ, ਕਿਉਂਕਿ ਬ੍ਰਿਟੇਨ ਨੂੰ ਹਰਾ ਕੇ ਭਾਰਤੀ ਹਾਕੀ ਟੀਮ ਸੈਮੀਫਾਈਨਲ ਦੇ ਵਿੱਚ ਪਹੁੰਚ ਗਈ ਹੈ। ਪੂਰੇ ਭਾਰਤ ਦੇ ਲਈ ਬੇਹੱਦ ਮਾਣ ਵਾਲੀ ਗੱਲ ਹੈ ਤੇ ਮਾਣ ਵਾਲੀ ਗੱਲ ਜ਼ਿਆਦਾ ਪੰਜਾਬੀਆਂ ਦੇ ਲਈ ਹੈ, ਕਿਉਂਕਿ ਭਾਰਤੀ ਹਾਕੀ ਟੀਮ ਦੇ ਵਿੱਚ ਜ਼ਿਆਦਾਤਰ ਪੰਜਾਬੀ ਖਿਡਾਰੀ ਨੇ, ਜਿਨ੍ਹਾਂ ਦੇ ਲਈ ਮੁੱਖ ਮੰਤਰੀ Punjab bhagwant mann ਨੂੰ ਬੇਸ਼ੱਕ ਉੱਥੇ ਜਾਣ ਦੀ ਇਜਾਜ਼ਤ ਨਹੀਂ ਮਿਲੀ, ਪਰ ਫਿਰ ਵੀ ਉਹਨਾਂ ਨੇ ਇੱਥੋਂ ਹੀ ਸਭ ਨੂੰ ਵਧਾਈਆਂ ਦਿੱਤੀਆਂ ਨੇ। ਤੁਸੀਂ ਕੀ ਕਹਿਣਾ ਚਾਹੋਗੇ?
ਨਵਦੀਪ, ਬਿਲਕੁਲ ਸਾਡੇ ਸਾਰਿਆਂ ਲਈ ਕੌਮੀ ਪੱਧਰ ਤੇ ਪੂਰੇ ਭਾਰਤ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਹਾਕੀ ਦੇ ਵਿੱਚ ਕੁਆਟਰ ਫਾਈਨਲ ਚੋਂ ਬ੍ਰਿਟੇਨ ਨੂੰ ਹਰਾ ਕੇ ਸੈਮੀਫਾਈਨਲ 'ਚ ਪਹੁੰਚ ਗਿਆ ਹੈ ਭਾਰਤ, ਔਰ ਪਹੁੰਚਿਆ ਵੀ ਕੋਈ ਥੋੜ੍ਹੀ ਬਹੁਤੀ ਉਹਦੇ ਨਹੀਂ, 4-2 ਦੇ ਫਰਕ ਦੇ ਨਾਲ। ਬੇਸ਼ੱਕ ਆਖਰੀ ਪਲਾਂ ਦੇ ਵਿੱਚ ਜਿਹੜੇ ਹੈਗੇ ਉਹਨਾਂ ਨੇ ਆਪਣੀ ਚੜ੍ਹਤ ਹਾਸਲ ਕੀਤੀ ਹੈ। ਪਹਿਲਾਂ 1-1 ਦੀ ਬਰਾਬਰੀ ਤੇ ਚੱਲਦੇ ਰਹੇ, ਪਰ ਇਸ ਦੇ ਬਾਵਜੂਦ ਜਿਹੜਾ ਹੈਗਾ ਭਾਰਤ ਦੀ ਟੀਮ ਨੇ ਵੱਡੀ ਇੱਕ ਲੜਾਈ ਲੜ ਕੇ ਫਤਿਹ ਹਾਸਲ ਕੀਤੀ ਹੈ। ਪੂਰੀ ਹਾਕੀ ਟੀਮ, ਜਿੱਦਾਂ ਤੁਸੀਂ ਕਹਿ ਰਹੇ ਹੋ, ਵਧਾਈ ਦੀ ਹੱਕਦਾਰ ਹੈ। ਸਾਰਾ ਦੇਸ਼ ਪੱਬਾਂ ਭਾਰ ਜਦੋਂ ਇੱਧਰ ਆਉਣਗੇ ਹੋ ਕੇ ਸਵਾਗਤ ਕਰੇਗਾ ਉਹਨਾਂ ਦਾ। ਪ੍ਰਧਾਨ ਮੰਤਰੀ, ਕੈਬਨਿਟ ਦੇ ਮੰਤਰੀ, Punjab ਦੇ ਮੁੱਖ ਮੰਤਰੀ ਵਧਾਈ ਦੇ ਸੁਨੇਹੇ ਤੇ ਸੁਨੇਹੇ ਦੇ ਰਹੇ ਹੈ। ਸਾਰੇ ਪੰਜਾਬੀਆਂ ਵੱਲੋਂ ਇਸ ਤਰ੍ਹਾਂ ਦਾ ਇੱਕ ਤਰੀਕੇ ਨਾਲ ਜਿੰਨੇ ਵੀ ਲੋਕਾਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਜਦੋਂ ਜਿੱਤ ਰਹੇ ਸੀ, ਤਾਂ ਸਭ ਦੀਆਂ ਨਜ਼ਰਾਂ ਇਸ ਮੈਚ ਦੇ ਉੱਤੇ ਟਿਕੀਆਂ ਸੀ ਤੇ ਜਿੱਤਣ ਤੋਂ ਬਾਅਦ ਇਦਾਂ ਲੱਗਦਾ ਸੀ ਕਿ ਜਿਵੇਂ ਉਹਨਾਂ ਦੀ ਕੋਈ ਆਪਣੀ ਜਿੱਤ ਹੋਈ ਹੁੰਦੀ ਹੈ। ਸਾਰੇ ਪੰਜਾਬੀਆਂ ਨੇ ਬੜਾ ਮਾਣ ਤੇ ਫਖਰ ਮਹਿਸੂਸ ਕੀਤਾ ਹਾਕੀ ਟੀਮ ਦੀ ਜਿੱਤ ਦੇ ਨਾਲ ਤੇ ਹੁਣ ਸੈਮੀਫਾਈਨਲ ਚਲੇ ਗਏ ਆ। ਜਿੱਦਾਂ ਮੁੱਖ ਮੰਤਰੀ bhagwant mann ਨੇ ਕਿਹਾ ਕਿ ਸ਼ੁਭ ਇੱਛਾਵਾਂ ਦਿੰਦੇ ਆ, ਬਾਕੀ ਮੈਚ ਵੀ ਜਿੱਤਣਗੇ ਤੇ ਗੋਲਡ ਮੈਡਲ ਲੈ ਕੇ ਇੰਡੀਆ ਨੂੰ ਵਾਪਸ ਆਉਣਗੇ। ਬਹੁਤ ਵੱਡੀ ਗੱਲ ਹੈ। ਸੋ ਬੜਾ ਇਹਦੇ 'ਚ ਇੱਕ ਵੱਡਾ ਪਹਿਲੂ ਇਹ ਹੈਗਾ ਕਿ Punjab ਦੇ ਘੱਟੋ ਘੱਟ 9-10 ਜਿਹੜੇ ਹੈਗੇ ਆ ਖਿਡਾਰੀ ਉਹਦੇ 'ਚ ਹੈਗੇ ਆ, ਟੀਮ ਦੇ ਵਿੱਚ ਸ਼ਾਮਲ ਨੇ। ਔਰ ਖਾਸ ਤੌਰ ਤੇ ਆਪਾਂ ਗੋਲਕੀਪਰ ਦੀ ਜਦੋਂ ਗੱਲ ਕਰੀਏ ਤਾਂ ਉਸ ਦਾ ਇੱਕ ਬਹੁਤ ਵੱਡੀ ਭੂਮਿਕਾ ਰਹੀ ਹੈ। ਬੜਾ ਹੀਰੋ ਸੀ ਗੋਲਕੀਪਰ, ਇੱਕ ਕੰਧ ਬਣ ਕੇ, ਦੀਵਾਰ ਬਣ ਕੇ ਖੜਾ ਰਿਹਾ ਆਪਣੀ ਟੀਮ ਦੇ ਬਚਾਅ ਦੇ ਲਈ। ਔਰ ਜਿਸ ਤਰ੍ਹਾਂ ਬ੍ਰਿਟੇਨ ਨੇ ਕਈ ਵਾਰ, ਘੱਟੋ ਘੱਟ ਅੰਕੜਿਆਂ ਮੁਤਾਬਕ ਹੈ ਕਿ 28 ਵਾਰ ਬ੍ਰਿਟੇਨ ਦੀ ਟੀਮ ਨੇ ਹਮਲਾ ਕੀਤਾ, 28 ਹਮਲਿਆਂ ਨੂੰ ਰੋਕਿਆ ਤੇ ਇੱਕ ਗੋਲ ਜਿਹੜਾ ਹੈਗਾ ਉਹ ਕਰ ਸਕੇ, ਤੇ ਇੱਕ ਗੋਲ ਦੇ ਨਾਲ ਸਾਡਿਆਂ ਨੇ ਵੀ ਬਰਾਬਰੀ ਕੀਤੀ ਤੇ ਬਾਅਦ ਚ ਆ ਕੇ ਦੋ ਗੋਲ ਜਿਹੜੇ ਹੈਗਾ ਆਪਣਿਆਂ ਨੇ ਹੋਰ ਕੀਤੀ ਤੇ ਦੋ ਗੋਲਾਂ ਦੇ ਨਾਲ ਚੜ੍ਹਤ ਬਣਾਈ। ਹੁਣ ਇਹ ਗੱਲ ਮੈਂ ਇਹ ਵੀ ਜ਼ਰੂਰ ਕਹਿਣੀ ਚਾਹਾਂਗਾ ਕਿ ਇਸ ਮਾਮਲੇ 'ਚ ਜਦੋਂ ਖੁਸ਼ੀ ਦੇ ਮਾਹੌਲ ਦੀ ਗੱਲ ਕਰਦੇ ਹਾਂ, ਆਪਾਂ ਇਹ ਵੀ ਕਹਾਂਗੇ, ਚਾਹੇ ਕੇਂਦਰ ਦੀ ਸਰਕਾਰ ਹੋਵੇ, Punjab ਦੀ ਸਰਕਾਰ ਹੋਵੇ, ਇਹਨਾਂ ਮਾਮਲਿਆਂ 'ਚ ਰਾਜਨੀਤੀ 'ਚ ਨਹੀਂ ਪੈਣਾ ਚਾਹੀਦਾ। ਜਿੱਦਾਂ ਮੁੱਖ ਮੰਤਰੀ bhagwant mann ਨੂੰ ਰੋਕਿਆ ਗਿਆ ਜਾਣ ਤੋਂ ਕਿ ਜੀ ਉਹਨਾਂ ਦਾ ਸਮਾਂ ਜਿਹੜਾ ਬਹੁਤ ਘੱਟ ਨੋਟਿਸ ਦੇ ਉੱਤੇ ਇਹਨਾਂ ਨੇ ਜਾਣ ਦੀ ਗੱਲ ਕੀਤੀ ਹੈ, ਸੁਰੱਖਿਆ ਦਾ ਮਾਮਲਾ, ਹਾਲਾਂਕਿ ਉਹਨਾਂ ਕੋਲ ਡਿਪਲੋਮੈਟਿਕ ਪਾਸਪੋਰਟ ਹੈਗਾ ਸੀ ਜਿਹਦੇ ਇੰਤਜ਼ਾਮ ਹੁੰਦੇ ਆ, ਔਰ ਫਰਾਂਸ ਜਿਹੜਾ ਓਲੰਪਿਕ ਦਾ ਐਡਾ ਵੱਡਾ ਸਮਾਗਮ ਕਰਾ ਰਿਹਾ, ਆਪਾਂ ਉਹਦੀ ਸਮਰੱਥਾ ਤੇ ਕੋਈ ਸ਼ੱਕ ਨਹੀਂ ਕਰ ਸਕਦੇ। ਉੱਥੇ ਪਤਾ ਨਹੀਂ ਕਿੰਨੇ ਵੱਡੇ ਵੱਡੇ VIP ਲੋਕ ਆਏ ਹੋਣਗੇ, ਆਉਣਗੇ। ਸੋ ਇਸ ਕਰਕੇ ਜਿੱਥੋਂ ਤੱਕ ਸਿਕਿਉਰਿਟੀ ਦਾ ਸਵਾਲ ਸੀ, ਉਹਦਾ ਇੰਤਜ਼ਾਮ ਤਾਂ ਹੋਣਾ ਹੀ ਹੋਣਾ ਸੀ, ਪਰ ਭਾਰਤ ਵੱਲੋਂ, ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਕਿ ਸੁਰੱਖਿਆ ਦੇ ਇੰਤਜ਼ਾਮ ਦੀ ਵਜ੍ਹਾ ਕਰਕੇ ਹੀ ਮੁੱਖ ਮੰਤਰੀ bhagwant mann ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਚਲੋ ਰਿਹਾ ਹੋ ਸਕਦਾ, ਪਰ ਜਿੱਤ ਤਾਂ ਜਿੱਤੀ ਹੈ। ਆਪਾਂ ਸਾਰਿਆਂ ਲਈ ਇੱਕ ਬਹੁਤ ਹੀ ਖੁਸ਼ੀ ਵਾਲਾ ਮਾਹੌਲ ਹੈ, ਸਾਡੀ ਟੀਮ ਤਾਂ ਵਧਾਈ ਦੀ ਪਾਤਰ ਹੈ ਹੀ ਹੈ, ਤੇ ਮੈਂ ਤਾਂ ਕਹਾਂਗਾ ਕਿ ਪੂਰਾ ਮੁਲਕ ਹੀ ਜਿਹੜਾ ਹਾਕੀ ਦੀ ਟੀਮ ਨੇ ਜੋ ਗੋਲ ਕੀਤੇ ਹੈ, ਸੈਮੀਫਾਈਨਲ 'ਚ ਪਹੁੰਚਿਆ, ਉਹ ਫੁੱਲੇ ਨਹੀਂ ਸਮਾਉਂਦੇ ਔਰ ਉਮੀਦ ਕਰਦੇ ਹਾਂ ਕਿ ਗੋਲਡ ਮੈਡਲ ਜਿੱਤ ਕੇ ਘਰਾਂ ਨੂੰ ਵਾਪਸ ਆਉਣਗੇ। ਜੀ ਨਵਦੀਪ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਜੇ ਵਧੀਏ ਅਗਲੀ ਖਬਰ ਵੱਲ ਤਾਂ ਬੀਤੇ ਦਿਨੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਉੱਥੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਨੂੰ ਸਪਸ਼ਟੀਕਰਨ ਤੌਰ ਤੇ ਆਪਣਾ ਪੱਤਰ ਸੌਂਪਿਆ ਗਿਆ ਸੀ ਤੇ ਹੁਣ ਉਹ ਪੱਤਰ ਜਨਤਕ ਕਰ ਦਿੱਤਾ ਗਿਆ। ਇਸ ਬਾਰੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝ ਪਾਓ ਕਿ ਆਖਿਰਕਾਰ ਉਸ ਪੱਤਰ ਦੇ ਵਿੱਚ ਕੀ ਸਪਸ਼ਟੀਕਰਨ ਦਿੱਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਖਾਸ ਰਹਿ ਸਕਦਾ ਹੈ।
ਨਵਦੀਪ, ਦੇਖੋ, ਜਿਹੜਾ ਪੱਤਰ ਅੱਜ ਕਿਸੇ ਹੋਰ ਵੱਲੋਂ ਨਹੀਂ ਬਲਕਿ ਸਿੰਘ ਸਾਹਿਬਾਨ ਦੇ ਆਫਿਸ ਵੱਲੋਂ, ਅਕਾਲ ਤਖਤ ਸਾਹਿਬ ਦੇ ਜਿਹੜੇ ਸਿੰਘ ਸਾਹਿਬਾਨ ਆ ਉਹਨਾਂ ਦੇ ਦਫ਼ਤਰ ਵੱਲੋਂ ਹੀ ਉਹਨਾਂ ਦੇ ਜਿਹੜੇ ਸੈਕਟਰੀ ਹੈਗੇ ਆ, ਉਹਨਾਂ ਨੇ ਬਕਾਇਦਾ ਮੀਡੀਆ ਨੂੰ ਇਹ ਪੱਤਰ ਜਾਰੀ ਕੀਤਾ ਹੈ। ਔਰ ਅਹਿਮੀਅਤ ਇਸ ਗੱਲ ਦੀ ਕਰਕੇ ਬਣਦੀ ਹੈ, ਪਤਾ ਲੱਗਦਾ ਕਿ ਸੁਖਬੀਰ ਬਾਦਲ ਨੇ ਸਾਫ਼ ਤੌਰ ਤੇ ਕਿਹਾ ਕਿ ਮੈਂ ਨਿਮਾਣੇ ਸਿੱਖ ਵਜੋਂ ਜੋ ਵੀ ਮੇਰੀ ਸਰਕਾਰ ਦੇ ਚੱਲਦਿਆਂ, ਮੇਰੀ ਸਰਕਾਰ ਦਾ ਉਹਨਾਂ ਦਾ ਭਾਵ ਹੈ ਕਿ ਅਕਾਲੀ ਦਲ ਭਾਰਤੀ ਜਨਤਾ ਪਾਰਟੀ 10 ਸਾਲ ਸਰਕਾਰ ਰਹੀ, ਉਹਦੇ ਚੱਲਦਿਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ। ਖਾਸ ਤੌਰ ਤੇ ਜਿਹੜੇ ਵਿਰੋਧੀ ਆਗੂ ਸੀ ਪਾਰਟੀ ਦੇ, ਉਹਨਾਂ ਵੱਲੋਂ ਜਿਹੜਾ ਦੋਸ਼ ਪੱਤਰ ਦਿੱਤਾ ਗਿਆ ਸੀ ਉਹ ਸੀ ਕਿ ਦੇਖੋ DGP ਉਹ ਲਾਇਆ ਗਿਆ ਉਹਨਾਂ ਦੇ ਸਮੇਂ 'ਚ ਜਿਹੜਾ ਝੂਠੇ police ਮੁਕਾਬਲਿਆਂ ਲਈ ਜ਼ਿੰਮੇਵਾਰ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲੇ ਦੀ ਗੱਲ ਕੀਤੀ ਗਈ। ਇਸੇ ਤਰੀਕੇ ਨਾਲ ਜਿਹੜਾ ਸਿਰਸਾ ਮੁਖੀ ਹੈ ਉਸ ਨੂੰ ਮਾਫੀਨਾਮਾ, ਤਿੰਨ ਚਾਰ ਵੱਡੇ ਐਂਗਲ ਸੀਗੇ ਜਿਨ੍ਹਾਂ ਨੂੰ ਲੈ ਕੇ ਸੁਖਬੀਰ ਬਾਦਲ ਦੇ ਉੱਤੇ ਦੋਸ਼ ਲਾਏ ਗਏ ਕਿ ਇਹਨਾਂ ਦੇ ਲਈ ਉਹ ਜ਼ਿੰਮੇਵਾਰ ਹੈ। ਹੁਣ ਸੁਖਬੀਰ ਬਾਦਲ ਨੇ ਇਕੱਲੇ ਇਕੱਲੇ ਦੋਸ਼ ਬਾਰੇ ਤਾਂ ਕੋਈ ਜ਼ਿਕਰ ਨਹੀਂ ਕੀਤਾ, ਪਰ ਉਹਨੇ ਇਹ ਜ਼ਰੂਰ ਗੱਲ ਕਹੀ ਹੈ ਜੋ ਵੀ ਪਾਰਟੀ ਦੇ ਸੀਨੀਅਰ ਆਗੂਆਂ ਵੱਲੋਂ ਮੇਰੇ ਤੇ ਦੋਸ਼ ਲਾਏ ਵਾਲੇ ਜੋ ਕੁਝ ਵੀ ਕਿਹਾ ਗਿਆ, ਉਹ ਸਾਰਾ ਕੁਝ ਕਹਿੰਦੇ ਮੈਂ ਆਪਣੀ ਝੋਲੀ 'ਚ ਪਾਉਣਾ, ਪ੍ਰਵਾਨ ਕਰਦਾ ਸੋ ਇਸ ਕਰਕੇ ਮੈਨੂੰ ਜਿਹੜਾ ਹੈਗਾ ਮੈਂ ਖਿਮਾ ਜਾਚਨਾ ਮੰਗਦਾ, ਜਾਣੇ ਜਾਂ ਅਣਜਾਣੇ 'ਚ ਜੋ ਵੀ ਗਲਤੀਆਂ ਭੁੱਲਾਂ ਹੋਈਆਂ, ਉਹਦੇ ਲਈ ਜੋ ਵੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨ ਸਜ਼ਾ ਲਗਾਉਣਗੇ, ਉਹ ਸਜ਼ਾ ਮੈਨੂੰ ਪ੍ਰਵਾਨ ਹੋਏਗੀ। ਇਹ ਕਿਹਾ ਗਿਆ ਸੁਖਬੀਰ ਬਾਦਲ ਵੱਲੋਂ। ਸੋ ਇੱਕ ਮਾਮਲਾ ਤਾਂ ਸਪਸ਼ਟ ਹੋ ਗਿਆ ਕਿ ਸੁਖਬੀਰ ਬਾਦਲ ਉਹਨਾਂ ਨੇ ਕਹਿ ਦਿੱਤੀ ਹੈ ਗੱਲ ਕਿ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨ ਅਗਲੇ ਦਿਨ ਜਿਹੜੀ ਵੀ ਮੀਟਿੰਗ ਕਰਕੇ ਫੈਸਲਾ ਕਰਨਗੇ, ਉਹ ਫੈਸਲਾ ਉਹਨਾਂ ਨੂੰ ਫਤਵਾ ਜਿਹੜਾ ਹੋਏਗਾ, ਹੁਕਮ ਜਿਹੜਾ ਹੋਏਗਾ, ਉਹ ਪ੍ਰਵਾਨ ਹੋਏਗਾ। ਉਹ ਤਾਂ ਹੈ ਹੀ ਹੈ, ਪਰ ਨਾਲ ਦੀ ਨਾਲ ਜਿਹੜਾ ਪੱਤਰ ਵੀ ਹੈ, ਪੱਤਰ ਦੇ ਵਿੱਚ ਵੀ ਮੀਡੀਆ ਦੇ ਅੰਦਰ ਇੱਕ ਸੋਸ਼ਲ ਮੀਡੀਆ ਤੇ ਵੀ ਨਵੀਂ ਬਹਿਸ ਇਹ ਛਿੜ ਗਈ ਹੈ ਕਿ ਕੀ ਸੁਖਬੀਰ ਬਾਦਲ ਨੇ ਹੁਣ ਜਿਹੜੇ ਉਸ ਸਮੇਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ, ਉਹਨਾਂ ਨੂੰ ਸਮੇਂ ਸਿਰ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕੀਆਂ, ਦੋਸ਼ੀ ਕਟਹਿਰੇ 'ਚ ਨਹੀਂ ਖੜ੍ਹੇ ਕੀਤੇ ਜਾ ਸਕੇ। ਇੱਦਾਂ ਹੀ ਡੀਜੀਪੀ ਲਾਉਣ ਦੀ ਗੱਲ ਆ, ਸੁਮੇਧ ਸੈਣੀ ਹੁਣ ਜਾਣੇ ਅਣਜਾਣੇ ਤਾਂ ਲੱਗਿਆ ਨਹੀਂ। ਸੁਮੇਧ ਸੈਣੀ ਬਾਰੇ ਤਾਂ ਪਿਛੋਕੜ ਬਾਰੇ ਪਤਾ ਹੀ ਹੋਏਗਾ ਨਾ ਸਾਰਾ ਕਿ ਕਿਉਂ ਲਾਇਆ ਗਿਆ ਸੁਮੇਧ ਸੈਣੀ ਨੂੰ। ਸੋ ਇਹੋ ਜਿਹੇ ਮਾਮਲੇ, ਗੰਭੀਰ ਮਾਮਲੇ, ਇਹਨਾਂ ਮਾਮਲਿਆਂ ਤੇ ਸਿੰਘ ਸਾਹਿਬਾਨ ਕੀ ਫੈਸਲਾ ਲੈਂਦੇ ਆ, ਇਹ ਤਾਂ ਨਜ਼ਰਾਂ ਆਉਣ ਵਾਲੇ ਦਿਨਾਂ 'ਚ ਆਪਣੀਆਂ ਬਣੀਆਂ ਰਹਿਣਗੀਆਂ ਇਹਨਾਂ ਫੈਸਲਿਆਂ ਦੇ ਉੱਪਰ। ਪਰ ਇਹ ਜ਼ਰੂਰ ਹੈ ਕਿ ਕਾਫੀ ਕੁਝ ਉਸ ਪੱਤਰ ਦੇ ਨਾਲ ਹੁਣ ਬਾਹਰ ਆ ਗਿਆ। ਸਿੰਘ ਸਾਹਿਬਾਨ ਨੇ ਬੜਾ ਸੋਚ ਸਮਝ ਕੇ ਪੱਤਰ ਜਾਰੀ ਕੀਤਾ ਹੋਏਗਾ, ਕਿਉਂਕਿ ਪਿਛਲੇ ਦਿਨਾਂ 'ਚ ਕਾਫੀ ਸਿੱਖ ਸੰਗਤ ਦੀ ਗੱਲ ਕਰੀਏ, ਪੰਥਕ ਧਿਰਾਂ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ ਸੁਖਬੀਰ ਬਾਦਲ ਨੇ ਜੋ ਸਪਸ਼ਟੀਕਰਨ ਦਿੱਤਾ ਹੈ ਉਹ ਬਾਹਰ ਆਉਣਾ ਚਾਹੀਦਾ ਕਿ ਆਖਰ ਸਪਸ਼ਟੀਕਰਨ ਹੈ ਕੀ। ਹੁਣ ਫੈਸਲਾ ਦੇਣ ਤੋਂ ਪਹਿਲਾਂ ਇੱਕ ਤਰੀਕੇ ਨਾਲ ਇਹ ਵੀ ਹੋ ਗਿਆ ਕਿ ਸਿੰਘ ਸਾਹਿਬਾਨ ਨੇ ਜਿਹੜਾ ਪੱਤਰ ਜਾਰੀ ਕੀਤਾ ਤਾਂ ਉਹਦੇ ਨਾਲ ਕਿਸ ਤਰ੍ਹਾਂ ਦੇ ਪ੍ਰਤੀਕਰਮ ਆਉਂਦੇ ਆ, ਕਿੱਦਾਂ ਪੰਥਕ ਧਿਰਾਂ ਉਹਦੇ ਤੇ ਕਮੈਂਟ ਕਰਦੀਆਂ, ਕੀ ਇਹ ਵਿਊ ਆਉਂਦੇ ਆ, ਕੀ ਗੱਲਾਂ ਹੁੰਦੀਆਂ, ਉਹ ਸਾਰਾ ਮਾਮਲਾ ਜਿਹੜਾ ਸਾਰਾ ਮੰਥਨ ਜਿਹੜਾ ਹੈਗਾ ਕਿਸੇ ਫੈਸਲੇ ਤੋਂ ਪਹਿਲਾਂ ਲੱਗਦਾ ਹੈ ਕਿ ਸਿੰਘ ਸਾਹਿਬਾਨ ਉਹ ਸਾਰੇ ਮੰਥਨ ਨੂੰ ਵੀ ਵਾਚਣਗੇ। ਉਸ ਤੋਂ ਬਾਅਦ ਕਰਕੇ ਪੰਜੇ ਸਿੰਘ ਸਾਹਿਬਾਨ ਕੋਈ ਫੈਸਲਾ ਲੈਣਗੇ। ਸੁਖਬੀਰ ਬਾਦਲ ਜਾਤੀ ਤੌਰ ਤੇ ਪੇਸ਼ ਹੋਣਗੇ, ਪੇਸ਼ ਹੋ ਕੇ ਕਿਹੜੀ ਸਜ਼ਾ ਸੁਣਾਈ ਜਾਂਦੀ ਹੈ। ਜਿੱਦਾਂ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਦਾ ਕਹਿਣਾ ਕਿ ਦੇਖੋ ਜੀ, ਸਾਰੇ ਤੱਥ ਹੁਣ ਸਾਹਮਣੇ ਆ ਗਏ ਆ ਤੇ ਹੁਣ ਸਿੰਘ ਸਾਹਿਬਾਨ ਤੇ ਨਿਰਭਰ ਕਰਦਾ ਹੈ ਕਿ ਉਹ ਕੀ ਫੈਸਲਾ ਦਿੰਦੇ ਆ, ਇਹਦਾ ਕੋਈ ਨੋਟਿਸ ਲੈਂਦੇ ਆ, ਸਜ਼ਾ ਦਿੰਦੇ ਆ, ਕਿੰਨੀ ਸਜ਼ਾ ਦਿੰਦੇ ਆ। ਸੋ ਹੁਣ ਬਾਕੀ ਦਾ ਸਾਰਾ ਮੰਥਨ ਹੋ ਗਿਆ, ਲੈਟਰ ਵੀ ਬਾਹਰ ਆ ਗਿਆ ਜੋ ਸਪਸ਼ਟੀਕਰਨ ਵਾਲਾ ਸੀ। ਹੁਣ ਫੈਸਲੇ ਦੀ ਇੰਤਜ਼ਾਰ ਆ, ਉਮੀਦ ਕੀਤੀ ਜਾਂਦੀ ਹੈ। ਹਾਲਾਂਕਿ ਅਜੇ ਤੱਕ ਇਹ ਸਪਸ਼ਟ ਨਹੀਂ ਕਿ ਕਿੰਨੇ ਦਿਨਾਂ ਬਾਅਦ ਮੀਟਿੰਗ ਹੋਏਗੀ, ਪਰ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਲੈਟਰ ਆਉਣ ਤੋਂ ਬਾਅਦ ਜਲਦੀ ਹੀ ਅਗਲੇ ਦਿਨ ਸਿੰਘ ਸਾਹਿਬਾਨ ਦੀ ਮੀਟਿੰਗ ਹੋਏਗੀ ਤੇ ਇਸ ਮੁੱਦੇ ਤੇ ਕੋਈ ਨਾ ਕੋਈ ਫੈਸਲਾ ਲਿਆ ਜਾਏਗਾ। ਜੀ ਨਵਦੀਪ।
ਇਸ ਦੇ ਨਾਲ ਹੀ ਅਸੀਂ ਅਗਲੀ ਖਬਰ ਵੱਲ ਵਧਾਂਗੇ, ਜਿਸ ਦੇ ਵਿੱਚ ਦਰਸ਼ਕਾਂ ਨੂੰ ਦੱਸਾਂਗੇ ਕਿ ਅਕਾਲੀ ਦਲ ਵੱਲੋਂ ਨਵੀਂ ਕੋਰ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ 23 ਮੈਂਬਰਾਂ ਨੂੰ ਸ਼ਾਮਿਲ ਕੀਤਾ ਗਿਆ ਤੇ ਕਿਹੜੇ-ਕਿਹੜੇ ਮੈਂਬਰਾਂ ਨੂੰ ਕਿਹੜੇ-ਕਿਹੜੇ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਉਸ ਬਾਰੇ ਸਿੱਧੂ ਸਾਹਿਬ ਦਰਸ਼ਕਾਂ ਨੂੰ ਜ਼ਰੂਰ ਦੱਸਣਗੇ। ਜੀ ਸਿੱਧੂ ਸਾਹਿਬ।
ਨਵਦੀਪ, ਦੇਖੋ, ਉਹਨਾਂ ਨੇ ਸੀਨੀਅਰ ਪਾਰਟੀ ਦੇ ਆਗੂਆਂ ਨੂੰ ਉਹਦੇ ਚ ਕੋਰ ਕਮੇਟੀ ਦਾ ਸ਼ਾਮਲ ਕੀਤਾ ਹੀ ਕੀਤਾ, ਪਰ ਇਹਦਾ ਜਿਹੜਾ ਪੋਲੀਟੀਕਲ ਤੌਰ ਤੇ ਦੇਖਿਆ ਜਾਵੇ ਅਹਿਮ ਪਹਿਲੂ ਇਹ ਹੈਗਾ, ਅਹਿਮ ਪਹਿਲੂ ਜਦੋਂ ਆਪਾਂ ਇਸ ਮੁੱਦੇ ਤੇ ਗੱਲ ਕਰਦੇ ਹਾਂ ਉਹ ਇਹ ਵੀ ਬਣਦਾ ਕਿ ਇੱਕ ਪਾਸੇ ਤਾਂ ਜਿਹੜੇ ਸੀਨੀਅਰ ਅਕਾਲੀ ਆਗੂ ਸੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਕੋਰ ਕਮੇਟੀ ਭੰਗ ਕਰ ਦਿੱਤੀ ਕਿ ਹੁਣ ਨਵੀਂ ਕੋਰ ਕਮੇਟੀ ਬਣ ਗਈ ਹੈ, ਜਾਣੀ ਜਿਹੜੇ ਵਿਰੋਧੀ ਸੀ, ਜਿਹੜੀਆਂ ਬਾਗੀ ਸੁਰਾਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਪਾਰਟੀ ਚੋਂ ਸਾਫ਼ ਕਰ ਦਿੱਤੀਆਂ। ਸਿੰਘ ਸਾਹਿਬਾਨ ਦਾ ਫੈਸਲਾ ਜੇ ਕੋਈ ਆਇਆ ਨਹੀਂ, ਅਕਾਲੀ ਦਲ ਦਾ ਨਵੇਂ ਸਿਰੇ ਤੋਂ ਗਠਨ ਹੋ ਗਿਆ। ਜਾਣੀ ਹੁਣ ਜਿਹੜਾ ਮੌਜੂਦਾ ਅਕਾਲੀ ਦਲ ਆਪਾਂ ਕਹਿ ਸਕਦੇ ਹਾਂ ਉਹ ਪੂਰੀ ਤਰ੍ਹਾਂ ਸੁਖਬੀਰ ਬਾਦਲ ਦੇ ਕੰਟਰੋਲ ਹੇਠ ਹੈ। ਸੁਖਬੀਰ ਬਾਦਲ ਦੇ ਆਦੇਸ਼ਾਂ ਮੁਤਾਬਕ ਹੀ ਕੋਰ ਕਮੇਟੀ ਬਣੀ ਹੈ। ਉਹਦੇ ਜਿਵੇਂ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਹੈ, ਉਹਨਾਂ ਨੂੰ ਲਿਆ ਗਿਆ। ਬਲਵਿੰਦਰ ਸਿੰਘ ਭੂੰਦੜ ਨੇ, ਬਹੁਤ ਸੀਨੀਅਰ ਕੱਦਾਵਰ ਅਕਾਲੀ ਆਗੂ ਹੈ, ਉਹਨਾਂ ਨੂੰ ਲਿਆ ਗਿਆ। ਹੋਰ ਹੀ ਇੱਦਾਂ ਜਿਹੜੇ ਇੱਕ ਜ਼ਿੰਮੇਵਾਰ ਅਕਾਲੀ ਆਗੂ, ਸੀਨੀਅਰ ਅਕਾਲੀ ਆਗੂ ਹੈ, ਉਹਨਾਂ ਨੂੰ ਲਿਆ ਗਿਆ ਕਿ ਨਵੇਂ ਚਿਹਰੇ ਵੀ ਸ਼ਾਮਲ ਕੀਤੇ ਗਏ ਹੈ। ਪਰ ਇਹ ਸਾਰੀ ਗਿਣਤੀ ਤਾਂ ਹੈ ਹੀ ਹੈ। ਇਹਦੇ ਚੱਲਦਿਆਂ ਇੱਕ ਅਹਿਮ ਗੱਲ ਇਹ ਹੈ ਕਿ ਹੁਣ ਪਾਰਟੀ ਦੇ ਅੰਦਰ ਸਾਫ਼ ਹੋ ਗਈ ਹੈ ਗੱਲ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਹੀ ਕੋਰ ਕਮੇਟੀ, ਬਾਕੀ ਲੀਡਰਸ਼ਿਪ ਕੰਮ ਕਰੇਗੀ। ਹੁਣ ਦੂਜੇ ਪਾਸੇ ਜਿਹੜੇ ਬਾਗੀ ਅਕਾਲੀ ਆਗੂ ਸੀ ਉਹਨਾਂ ਨੇ ਕੀ ਫੈਸਲਾ ਲੈਣਾ ਅਗਲੇ ਦਿਨਾਂ 'ਚ, ਕੀ ਪੈਂਤੜਾ ਅਖਤਿਆਰ ਕਰਦੇ ਆ। ਅੱਜ ਜਦੋਂ ਨਵਦੀਪ ਹੁਣ ਆਪਾਂ ਗੱਲ ਕਰ ਰਹੇ ਹਾਂ, ਚੰਡੀਗੜ੍ਹ 'ਚ ਬੈਠੇ ਹਾਂ, ਤਾਂ ਚੰਡੀਗੜ੍ਹ ਦੇ ਵਿੱਚ ਹੀ ਜਿਹੜਾ ਅਕਾਲੀ ਬਚਾਓ ਲਹਿਰ ਦਾ ਅੱਜ ਮੱਖਣ ਸ਼ਾਹ ਲਵਾਣਾ ਭਵਨ ਹੈਗਾ ਚੰਡੀਗੜ੍ਹ ਦਾ, ਉੱਥੇ ਉਹਨਾਂ ਵੱਲੋਂ ਅੱਜ ਸੰਮੇਲਨ ਰੱਖਿਆ ਗਿਆ। ਉਹਦੇ 'ਚ ਵਿਚਾਰਾਂ ਹੋਣਗੀਆਂ। ਜਾਣੀ ਇੱਕ ਪਾਸੇ ਤਾਂ ਜਿਹੜੇ ਅਕਾਲੀ ਆਗੂ ਜਿਹਨਾਂ ਬਾਹਰ ਦਾ ਰਾਹ ਦਿਖਾਇਆ ਗਿਆ, ਉਹਨਾਂ ਨੇ ਅਕਾਲੀ ਸੁਧਾਰ ਲਹਿਰ ਸ਼ੁਰੂ ਕੀਤੀ ਹੈ ਵੱਖ-ਵੱਖ ਜ਼ਿਲ੍ਹਿਆਂ 'ਚ। ਅੱਜ ਚੰਡੀਗੜ੍ਹ 'ਚ ਰੱਖਿਆ ਪ੍ਰੋਗਰਾਮ, ਉਹਨਾਂ ਨੇ ਆਪਣਾ ਪ੍ਰੋਗਰਾਮ ਤਾਂ ਕੀਤਾ, ਪਰ ਦੂਜੇ ਪਾਸੇ ਲੱਗਦਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹਦੇ ਉਹ ਕੱਲ੍ਹ ਤੱਕ ਮੈਂਬਰ ਸੀ, ਆਗੂ ਸੀ, ਆਪਣੇ ਆਪ ਨੂੰ ਹਿੱਸਾ ਮੰਨਦੇ ਸੀ, ਉਹ ਸੁਖਬੀਰ ਬਾਦਲ ਨੇ ਪੱਕੇ ਤੌਰ ਤੇ ਦਰਵਾਜ਼ੇ ਉਹਨਾਂ ਲਈ ਬੰਦ ਕਰ ਦਿੱਤੇ ਆ। ਨਵੀਂ ਕੋਰ ਕਮੇਟੀ ਬਣ ਗਈ ਹੈ, ਨਵੀਂ ਲੀਡਰਸ਼ਿਪ ਆ ਗਈ ਹੈ। ਹੁਣ ਬਾਗੀ ਅਕਾਲੀ ਆਗੂਆਂ ਤੇ ਨਿਰਭਰ ਕਰਦਾ ਕਿ ਨਵੀਂ ਪਾਰਟੀ ਦਾ ਗਠਨ ਕਦੋਂ ਬਣਾਉਂਦੇ ਆ, ਨਵਾਂ ਪ੍ਰਧਾਨ ਕਦੋਂ ਤੈਅ ਕਰਦੇ ਆ। ਪਰ ਇਹ ਗੱਲ ਹੋ ਗਿਆ ਕਿ ਹੁਣ ਦੋ ਧਿਰਾਂ ਖੜੀਆਂ ਹੋ ਗਈਆਂ। ਸੁਖਬੀਰ ਬਾਦਲ ਨੇ ਆਪਣੀ ਲੀਡਰਸ਼ਿਪ, ਨਵੀਂ ਲੀਡਰਸ਼ਿਪ, ਨਵੀਂ ਕੋਰ ਕਮੇਟੀ ਲਿਆਂਦੀ ਹੈ। ਜਿਹੜੇ ਬਾਗੀ ਅਕਾਲੀ ਆਗੂ ਆ ਉਹ ਕਿਸ ਤਰ੍ਹਾਂ ਦੀ ਲੀਡਰਸ਼ਿਪ ਲੈ ਕੇ ਆਉਂਦੇ ਆ, ਇਹਦਾ ਪਤਾ ਆਉਣ ਵਾਲੇ ਦਿਨਾਂ 'ਚ ਲੱਗੇਗਾ। ਪਰ ਹੁਣ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦਰਵਾਜ਼ੇ ਹੈ ਮੁਕੰਮਲ ਤੌਰ ਤੇ ਬੰਦ ਹੋ ਗਿਆ ਬਾਗੀ ਅਕਾਲੀ ਆਗੂਆਂ ਲਈ। ਜੀ।
ਜੀ, ਕੁੰਵਰ VijayPratapSingh ਵੱਲੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਸਪੈਸ਼ਲ session ਬੁਲਾਉਣ ਦੀ ਮੰਗ ਕੀਤੀ ਗਈ ਹੈ। ਕੀ ਕਾਰਨ ਹੋ ਸਕਦਾ ਹੈ ਸਪੈਸ਼ਲ ਜਿਹੜਾ session ਹੈ ਉਸ ਨੂੰ ਬੁਲਾਉਣ ਦੀ ਮੰਗ ਕਰਨਾ?
ਦੇਖੋ, ਵੈਸੇ ਤਾਂ ਕੋਈ ਵੀ ਵਿਧਾਇਕ ਜਾ ਕੇ ਸਪੀਕਰ ਨਾਲ ਮੁਲਾਕਾਤ ਕਰ ਸਕਦਾ, ਆਪਣਾ ਪੱਖ ਰੱਖ ਸਕਦਾ, ਪਰ ਜਦੋਂ ਆਪਾਂ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰਦੇ ਹਾਂ, ਉਹਦਾ ਕਹਿਣਾ ਇਸ ਕਰਕੇ ਅਹਿਮ ਹੈ, ਇੱਕ ਤਾਂ ਸੀਨੀਅਰ police ਪੋਜੀਸ਼ਨ ਛੱਡ ਕੇ ਉਹ ਪਾਰਟੀ 'ਚ ਆਏ, ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਜਿਹੜੀਆਂ ਸਿੱਟਾਂ ਬਣੀਆਂ, ਜਾਂਚ ਹੋਈ, ਉਹਦਾ ਹਿੱਸਾ ਰਹੇ ਹੈ। ਉਹ ਲਗਾਤਾਰ ਕਹਿੰਦੇ ਆ ਰਹੇ ਆ ਕਿ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਹੋ ਰਹੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਦੀ ਗੱਲ ਕਰ ਲਈਏ, ਡੇਰਾ ਮੁਖੀ ਨੂੰ ਸਜ਼ਾ ਦੇਣ ਦੀ ਪੁੱਛ ਪੜਤਾਲ ਦੀ ਗੱਲ ਕਰ ਲਈਏ, ਉਹਨਾਂ ਮੁੱਦਿਆਂ ਤੇ ਜਿਸ ਤਰ੍ਹਾਂ ਦਾ ਅੱਗੇ ਵਧਣਾ ਚਾਹੀਦਾ ਸੀ ਉਸ ਮਾਮਲੇ ਤੇ ਕੁਝ ਹੋਇਆ ਨਹੀਂ। ਤੇ ਹੁਣ ਕੁੰਵਰ ਵਿਜੇ ਪ੍ਰਤਾਪ ਨੇ ਆ ਕੇ ਜਦੋਂ ਸਪੀਕਰ ਨਾਲ ਮੁਲਾਕਾਤ ਕੀਤੀ ਹੈ, ਇੱਕ ਤਾਂ ਅਹਿਮੀਅਤ ਇਸ ਕਰਕੇ ਬਣਦੀ ਹੈ ਕਿ ਸਪੀਕਰ ਨੇ ਬਕਾਇਦਾ ਉਹਨਾਂ ਨੂੰ ਸਮਾਂ ਹੀ ਨਹੀਂ ਦਿੱਤਾ, ਬਲਕਿ ਜਿਹੜੀ ਤਸਵੀਰ ਖਿਚਵਾਈ ਹੈ ਉਹ ਮੀਡੀਆ 'ਚ ਵੀ ਨਸ਼ਰ ਹੋਈ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ, ਬਕਾਇਦਾ ਕੁੰਵਰ ਵਿਜੇ ਪ੍ਰਤਾਪ ਜਿਹੜਾ ਹੈਗਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਆਪਣਾ ਮੰਗ ਪੱਤਰ ਦੇ ਰਿਹਾ ਤੇ ਤਸਵੀਰ ਬਾਹਰ ਮੀਡੀਆ 'ਚ ਸਭ ਜਗ੍ਹਾ ਤੇ ਆਪਾਂ ਦੇਖ ਸਕਦੇ ਹਾਂ ਆਈ ਹੈ। ਸੋ ਸਪੀਕਰ ਨੇ ਉਹਨਾਂ ਨੂੰ ਬੁਲਾ ਕੇ ਸੁਣਿਆ, ਉਹਨਾਂ ਦਾ ਪੱਖ ਸੁਣਿਆ। ਅੱਗੇ ਸਪੈਸ਼ਲ session ਹੋਣਾ ਤਾਂ ਲੰਬਾ ਇੱਕ ਪ੍ਰੋਸੈਸ ਹੈਗਾ, ਪਾਰਟੀ ਸਹਿਮਤ ਹੁੰਦੀ ਹੈ ਨਹੀਂ ਹੁੰਦੀ। ਕੁੰਵਰ ਵਿਜੇ ਪ੍ਰਤਾਪ ਦੇ ਨਾਲ ਕਾਫੀ ਅੰਦਰੋਂ ਅੰਦਰ ਹੀ ਪਾਰਟੀ 'ਚ ਇਸ ਵੇਲੇ ਕੁੜੱਤਣ ਵਾਲਾ ਮਾਹੌਲ ਆ, ਉਹ ਤਾਂ ਇੰਨਾ ਸੌਖਾ ਨਹੀਂ ਹੈ। ਪਰ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਆਵਾਜ਼ ਜ਼ਰੂਰ ਬੁਲੰਦ ਕਰ ਦਿੱਤੀ ਹੈ। ਇਕੱਲਾ ਉਹਨੇ ਇਹ ਨਹੀਂ ਗੱਲ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਹੀ ਗੱਲ ਕੀਤੀ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਫਸਲੀ ਵਿਭਿੰਨਤਾ ਦਾ ਮਾਮਲਾ ਹੈ, MSP ਦਾ ਮਾਮਲਾ ਹੈ, ਕਿਸਾਨਾਂ ਦੇ ਹੋਰ ਇਸ ਤਰ੍ਹਾਂ ਦੇ ਹਿੱਤ ਨਾਲ ਜੁੜੇ ਹੋਏ ਮਾਮਲੇ ਹੈ, ਉਹ ਸਾਰੇ ਮਾਮਲਿਆਂ ਤੇ ਕਹਿੰਦੇ ਵਿਸ਼ੇਸ਼ session ਹੋਣਾ ਚਾਹੀਦਾ ਜਿਹਦੇ ਤੇ ਇਹਨਾਂ ਮੁੱਦਿਆਂ ਤੇ ਹੀ ਚਰਚਾ ਹੋਵੇ। ਸਪੀਕਰ ਨੇ ਉਹਨਾਂ ਦੀ ਗੱਲ ਸੁਣੀ ਜ਼ਰੂਰ ਹੈ, ਪਰ ਸਪੀਕਰ ਆਪਣੇ ਤੌਰ ਤੇ ਕੋਈ ਫੈਸਲਾ ਫੌਰੀ ਤੌਰ ਤੇ ਕਦੇ ਲੈਂਦੇ ਵੀ ਨਹੀਂ। ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ ਕਿ ਇਸ ਮਾਮਲੇ ਤੇ ਕੋਈ ਸੁਣਵਾਈ ਹੋਏਗੀ ਕਿ ਜਾਂ ਇਹ ਮੁਲਾਕਾਤ ਮੀਡੀਆ ਦੀਆਂ ਸੁਰਖੀਆਂ ਬਣ ਕੇ ਹੀ ਰਹਿ ਜਾਏਗੀ। ਦੇਖਿਆ ਜਾਏਗਾ ਨਵਦੀਪ, ਹੋਏਗਾ ਕੀ।
ਜੀ ਬਿਲਕੁਲ ਸਰ, ਜਿਸ ਹਿਸਾਬ ਦੇ ਨਾਲ ਤੁਸੀਂ ਖਬਰ ਦੇ ਸਵਾਲ ਦੇ ਜਵਾਬ ਦੀ ਜਿਹੜੀ ਹੈਗੀ ਆ ਗੱਲ ਕੀਤੀ, ਤੁਸੀਂ ਕਿਹਾ ਕਿ ਸੀਨੀਅਰ ਅਹੁਦੇ ਤੋਂ ਅਸਤੀਫਾ ਦੇ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਵੇਲੇ ਉਹਨਾਂ ਕੋਲੇ ਬਹੁਤ ਸਾਰੀਆਂ ਉਮੀਦਾਂ ਸਨ ਤੇ ਉਹਨਾਂ ਨੂੰ ਲੱਗਦਾ ਸੀ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਜਿੱਥੇ ਹੋਈਆਂ, ਕਿਹੜੇ ਅਸਲ ਦੋਸ਼ੀ ਨੇ, ਵੀ ਉਹਨਾਂ ਨੂੰ ਸ਼ਾਇਦ ਫੜਨ ਦੇ ਵਿੱਚ, ਸ਼ਾਇਦ ਉਹਨਾਂ ਨੂੰ ਸਜ਼ਾਵਾਂ ਦੇਣ ਦੇ ਵਿੱਚ ਆਮ ਆਦਮੀ ਪਾਰਟੀ ਆਪਣੀ ਮੋਹਰੀ ਭੂਮਿਕਾ ਜ਼ਰੂਰ ਨਿਭਾਏਗੀ। ਇਹੀ ਵੱਡਾ ਕਾਰਨ ਸੀਗਾ ਜਿਸ ਨੂੰ ਲੈ ਕੇ ਉਦੋਂ ਸੁਰਖੀਆਂ ਦੇ ਵਿੱਚ ਉਹ ਸੀਗੇ ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਇਸੇ ਲਈ ਹੀ ਪਾਰਟੀ ਜੁਆਇਨ ਕਰ ਰਿਹਾ। ਪਰ ਉਹ ਜਿੱਤ ਵੀ ਗਏ, ਲੋਕਾਂ ਨੇ ਉਹਨਾਂ ਨੂੰ ਫਤਵਾ ਵੀ ਦਿੱਤਾ, ਲੋਕਾਂ ਦੀਆਂ ਵੀ ਇੱਛਾਵਾਂ ਸੀਗੀਆਂ ਵੀ ਇਹਨਾਂ ਨੂੰ ਪਾਰਟੀ ਦੇ ਵਿੱਚ ਕੋਈ ਵੱਡਾ ਅਹੁਦਾ ਮਿਲੇਗਾ, ਕੋਈ ਵੱਡੀ ਜ਼ਿੰਮੇਵਾਰੀ ਮਿਲੇਗੀ ਤੇ ਸਿੱਖ ਕੌਮ ਦੇ ਹਿਰਦੇ ਜੋ ਉਸ ਸਮੇਂ ਵਲੂੰਧਰੇ ਗਏ ਸੀ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਠੱਲ ਪਵੇਗੀ।
ਜੀ
ਪਰ ਐਸਾ ਕੁਝ ਵੀ ਨਹੀਂ ਹੋਇਆ। ਆਮ ਆਦਮੀ ਪਾਰਟੀ ਨੇ ਤਾਂ ਉਹਨਾਂ ਨੂੰ ਬਿਲਕੁਲ ਹੀ ਕਿਨਾਰੇ ਕਰ ਦਿੱਤਾ। ਉਹਨਾਂ ਨੂੰ ਕੋਈ ਵੀ ਐਸਾ ਇੱਕ ਸੀਨੀਅਰ ਅਧਿਕਾਰੀ ਦਾ ਹੋਣਾ ਜਿਸ ਨੂੰ ਸਭ ਚੀਜ਼ ਦਾ ਪਤਾ ਹੈ, ਹਨਾ, ਹਰ ਇੱਕ ਚੀਜ਼ ਤੋਂ ਵਾਕਿਫ ਨੇ, ਜਿਨ੍ਹਾਂ ਨੂੰ ਕੁਝ ਵੀ ਨਹੀਂ ਪਤਾ ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦੇ ਦਿੱਤੇ ਗਏ ਤੇ ਜਿਹਨੂੰ ਹਰ ਪਹਿਲੂ ਦਾ ਪਤਾ ਹੈ ਉਹਨੂੰ ਕੋਈ ਵੀ ਅਹੁਦਾ ਨਹੀਂ ਦਿੱਤਾ ਗਿਆ।
ਨਵਦੀਪ, ਇਸ ਤੁਹਾਡਾ
ਕੀ ਕਾਰਨ ਰਹਿ ਸਕਦੇ ਨੇ?
ਬਿਲਕੁਲ ਬਿਲਕੁਲ ਤੁਹਾਡਾ ਸਵਾਲ ਆ ਗਿਆ ਨਵਦੀਪ। ਜਿਸ ਮੁੱਦੇ ਦੀ ਆਪਾਂ ਗੱਲ ਕੀਤੀ, ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਪਾਰਟੀ ਦੇ ਅੰਦਰ ਕੁੰਵਰ ਵਿਜੇ ਪ੍ਰਤਾਪ ਨੂੰ ਲੈ ਕੇ ਕਾਫੀ ਕੁੜੱਤਣ ਹੈ।
ਜੀ।
ਪਿਛਲੇ ਕਾਫੀ ਦਿਨਾਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਨੂੰ ਲਗਾਤਾਰ ਉਠਾ ਰਿਹਾ। ਆਪਾਂ ਜਾਣਦੇ ਹਾਂ ਜੋ ਬਰਗਾੜੀ ਮੋਰਚਾ ਸੀ ਉੱਥੇ ਵੀ ਗਏ ਆ, ਉਹਨਾਂ ਨੇ ਜਾ ਕੇ ਇੱਥੋਂ ਤੱਕ ਵੀ ਕਿਹਾ ਕਿ ਜਿਹੜੀਆਂ ਸਰਕਾਰਾਂ ਹੁੰਦੀਆਂ, ਸਰਕਾਰਾਂ ਤੇ ਬਹੁਤੀ ਉਮੀਦ ਨਹੀਂ ਰੱਖੀ ਜਾ ਸਕਦੀ।
ਹੂੰ
ਉਹਨਾਂ ਕੇ ਲੱਗਦਾ ਕਿ ਲੜਾਈ ਲੜਨੀ ਪਏਗੀ, ਸਰਕਾਰਾਂ ਕੁਝ ਕਰਨਗੀਆਂ ਨਹੀਂ।
ਜੀ।
ਹਾਲਾਂਕਿ ਜਦੋਂ ਸਪੀਕਰ ਸਾਹਿਬ ਨੂੰ, ਸੰਧਵਾਂ ਸਾਹਿਬ ਨੂੰ ਜਦੋਂ ਉਹਨਾਂ ਨੇ ਮੰਗ ਪੱਤਰ ਦਿੱਤਾ ਆਪਣਾ, ਤੇ ਸੰਧਵਾਂ ਸਾਹਿਬ ਵੀ ਉਸ ਮੋਰਚੇ ਤੇ ਗਏ ਸੀ, ਉਹਨਾਂ ਨੇ ਵੀ ਜਾ ਕੇ ਭਰੋਸਾ ਦਿੱਤਾ ਸੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਇਸ ਮਾਮਲੇ 'ਚ ਕੋਈ ਨਿਆਂ ਜਾਂ ਇਨਸਾਫ ਮਿਲੇਗਾ। ਹੁਣ ਉਹ ਮਹੀਨਾ ਕੀ ਕਈ ਨਿਕਲ ਗਏ, ਕੋਈ ਨਿਆਂ ਇਨਸਾਫ ਦੀ ਗੱਲ ਨਹੀਂ। ਸੋ ਕੁੰਵਰ ਵਿਜੇ ਪ੍ਰਤਾਪ ਨੇ ਆਵਾਜ਼ ਤਾਂ ਸਹੀ ਉਠਾਈ ਹੈ, ਪਰ ਇਸ ਆਵਾਜ਼ ਨੂੰ, ਇਸ ਜਿਹੜਾ ਪੱਤਰ ਦਿੱਤਾ ਨੂੰ ਕਿੰਨਾ ਕੁ ਹੁੰਗਾਰਾ ਮਿਲੇਗਾ? ਜਿੱਥੋਂ ਤੱਕ ਇਹਨਾਂ ਦੇ ਕੁੰਵਰ ਵਿਜੇ ਪ੍ਰਤਾਪ ਦੇ ਪਾਰਟੀ 'ਚ ਪੋਜੀਸ਼ਨ ਦਾ ਸਵਾਲ ਹੈ, ਉਹ ਇਸ ਵੇਲੇ ਪਾਰਟੀ 'ਚ ਬੈਠੇ ਜ਼ਰੂਰ ਹੈ।
ਹੂੰ ਹੂੰ
ਆਪਾਂ ਕਹਿ ਸਕਦੇ ਹਾਂ ਕਿ ਅਜੇ ਸੁਣਵਾਈ ਕੋਈ ਨਹੀਂ, ਕਿਉਂਕਿ ਜਿਹੜੇ ਮੁੱਦਿਆਂ ਦੀ ਗੱਲ ਕੀਤੀ ਹੈ ਉਹਨਾਂ ਨੇ, ਈਵਨ ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਹੁੰਦੇ ਆ, ਕਈ ਵਾਰੀ ਮੀਡੀਆ ਨਾਲ ਗੱਲਬਾਤ ਕਰਦੇ ਆ, ਤਾਂ ਆਪਣੀ ਗੱਲ ਲਿਖ ਕੇ ਕਹਿਣ ਦੇ ਆਦੀ ਹੈ ਕਿ ਜਿਨ੍ਹਾਂ ਜਿਨ੍ਹਾਂ ਮੁੱਦਿਆਂ ਤੇ ਸਰਕਾਰ ਵੀ ਗਲਤ ਗੱਲ ਕਰਦੀ ਹੈ, ਉਹ ਕਹਿ ਦਿੰਦੇ ਆ ਕਿ ਵੀ ਆਹ ਗੱਲਾਂ ਠੀਕ ਨਹੀਂ ਹੋ ਰਹੀਆਂ।
ਹੂੰ
ਸੋ ਇਹੀ ਵਜ੍ਹਾ ਹੈਗੀ ਹੈ ਕਿ ਜਿਹੜੀ ਇੱਕ ਸੁਰਤਾ ਹੈਗੀ ਹੈ ਇਸ ਵੇਲੇ ਪਾਰਟੀ ਨਾਲ ਤੇ ਸਰਕਾਰ ਨਾਲ ਕੁੰਵਰ ਵਿਜੇ ਪ੍ਰਤਾਪ ਦੀ, ਉਹ ਨਜ਼ਰ ਨਹੀਂ ਆ ਰਹੀ। ਉਹ ਦੌਰ ਤਾਂ ਨਿਕਲ ਗਿਆ ਜਦੋਂ ਕੁੰਵਰ ਵਿਜੇ ਪ੍ਰਤਾਪ ਨੂੰ ਪੰਜਾਬੀਆਂ ਵੱਲੋਂ ਕੁਝ ਉਮੀਦਾਂ ਸੀ ਕਿ ਸ਼ਾਇਦ ਇਹਨਾਂ ਨੂੰ ਕੈਬਨਿਟ ਜਾਂ ਕੋਈ ਇੱਦਾਂ ਦਾ ਅਹੁਦਾ ਮਿਲੇਗਾ। ਉਹ ਦਿਨ ਤਾਂ ਦੂਰ ਨੇ। ਹੁਣ ਤਾਂ ਲੱਗਦਾ ਕਿ ਪਾਰਟੀ ਦੇ ਅੰਦਰ ਹੀ ਬੈਠੇ ਰਹਿਣ ਤੇ ਆਵਾਜ਼ ਉਠਾਉਂਦੇ ਰਹਿਣ ਲੋਕਾਂ ਦੀ, ਇਹੀ ਆਪਣੇ ਆਪ 'ਚ ਵੱਡੀ ਗੱਲ ਹੋਏਗੀ।
ਜੀ ਬਿਲਕੁਲ। ਤਾਂ ਵਾਕਿਆ ਹੀ ਪਾਰਟੀਆਂ ਨੂੰ ਕੋਈ ਫਰਕ ਨਹੀਂ ਪਿਆ। ਪਾਰਟੀਆਂ ਦੇ ਜੇ ਗੱਲ ਕੀਤੀ ਜਾਵੇ, ਵੱਡੇ Leader ਜਿਨ੍ਹਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਵੀ ਦੀ ਵੀ ਆਪਾਂ ਗੱਲ ਕਰਾਂਗੇ ਕਿ ਉਹਨਾਂ ਨੇ ਤਾਂ ਕੈਪਟਨ ਸਾਹਿਬ ਦੇ ਅੱਗੇ ਝੋਲੀ ਅੱਡ ਕੇ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਕਿ ਕੈਪਟਨ ਸਾਹਿਬ ਹੁਣ ਤਾਂ ਕਰ ਦੋ, ਹੁਣ ਤਾਂ ਦੇ ਦਿਓ ਕੁਰਬਾਨੀ, ਕੈਪਟਨ ਸਾਹਿਬ ਬਹੁਤ ਹੋ ਗਿਆ, ਕਿ ਹੁਣ ਤਾਂ ਇਨਸਾਫ ਦੀ ਘੜੀ ਹੈ, ਹੁਣ ਤੁਸੀਂ ਸਭ ਕੁਝ ਕਰ ਸਕਦੇ ਹੋ। ਤੇ ਉਵੇਂ ਹੀ ਕੁੰਵਰ VijayPratapSingh ਨੇ, ਜਿਨ੍ਹਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ, ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਆਪਣੀ ਆਵਾਜ਼ ਬੁਲੰਦ ਕੀਤੀ, ਪਰ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਚੰਗੇ ਲੀਡਰਾਂ ਦੀ ਸਾਰ ਨਹੀਂ ਲਈ, ਇਹਨਾਂ ਦੀ ਗੱਲ ਹਾਲੇ ਤੱਕ ਨਹੀਂ ਮੰਨੀ ਜਾ ਰਹੀ। ਸੋ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਵਧੀਏ ਤਾਂ ਹਰ ਦਿਨ ਰੌਲਾ ਪੈਂਦਾ ਹੈ ਕਿ Punjab ਸਰਕਾਰ ਕੋਲ ਪੈਸਾ ਨਹੀਂ ਰਿਹਾ, ਔਰਤਾਂ ਦਾ ਜਿਹੜਾ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਹੈ ਉਹ ਮੁਫਤ ਕਿਉਂ ਹੈ, ਉਸ ਨੂੰ ਘਟਾ ਦੇਣਾ ਚਾਹੀਦਾ ਹੈ। ਤਾਂ ਹੁਣ ਇੱਕ ਰਿਪੋਰਟ ਹੈ ਜਿਹੜੀ ਉਹ ਅਖਬਾਰਾਂ ਦੇ ਵਿੱਚ ਜਨਤਕ ਹੋਈ ਹੈ, ਛਪੀ ਹੈ, ਤਾਂ ਜਿਸ ਦੇ ਵਿੱਚ ਕਿਹਾ ਹੈ ਕਿ ਹਰ ਰੋਜ਼ 3.75 ਲੱਖ ਬੀਬੀਆਂ ਨੇ ਜਿਹੜੀਆਂ ਬੱਸਾਂ ਦਾ ਫ੍ਰੀ ਸਫ਼ਰ ਕਰਦੀਆਂ ਨੇ, ਤਾਂ ਸਰਕਾਰ ਕਹਿੰਦੀ ਹੈ ਕਿ ਜੇ ਅਸੀਂ ਇਸ ਨੂੰ ਕਟੌਤੀ ਕਰ ਦਿੰਦੇ ਆ ਜਾਂ ਘਟਾ ਦਿੰਦੇ ਆ ਤਾਂ ਸਾਨੂੰ ਬੜਾ ਵੱਡਾ ਘਾਟਾ ਵੋਟਾਂ ਦੇ ਵਿੱਚ ਵੀ ਪੈ ਸਕਦਾ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਦੇਖੋ, ਇਕੱਲਾ ਬੀਬੀਆਂ ਨੂੰ ਮੁਫਤ ਸਫ਼ਰ ਦੀ ਸਹੂਲਤ ਦਾ ਮਾਮਲਾ ਨਹੀਂ, ਕਿਸਾਨਾਂ ਨੂੰ ਮੁਫਤ ਬਿਜਲੀ ਦੀ ਗੱਲ ਕਰ ਲਈਏ, ਦੂਜੇ ਵਰਗਾਂ ਨੂੰ ਜਿਹੜੇ ਜਦੋਂ ਘਰਾਂ 'ਚ ਬੈਠੇ ਲੋਕਾਂ ਨੂੰ ਆਪਾਂ ਮੁਫਤ ਅਨਾਜ ਦਿੰਦੇ ਹਾਂ, ਮੁਫਤ ਅਨਾਜ ਵੰਡਦੇ ਹਾਂ, ਉਹ ਬੰਦ ਕਰਕੇ ਦੇਖਣਾ ਪਤਾ ਲੱਗ ਜਾਏਗਾ ਬੰਦ ਕਰ ਸਕਦੇ ਆ ਕਿ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਸੋ ਇੱਕ ਵਾਰ ਜਿਹੜੀ ਸਹੂਲਤ ਲੋਕਾਂ ਨੂੰ ਦਿੱਤੀ ਜਾਂਦੀ ਹੈ, ਆਪਾਂ ਕੌਮੀ ਪੱਧਰ ਤੇ, ਇਹ ਇਕੱਲਾ Punjab ਦੀ ਗੱਲ ਨਹੀਂ ਹੈ, ਜੇ ਆਪਾਂ ਕੌਮੀ ਪੱਧਰ ਤੇ ਵੀ ਗੱਲ ਕਰੀਏ, ਇੱਕ ਪਾਸੇ ਤਾਂ ਸਰਕਾਰ ਦਾਅਵੇ ਕਰਦੀ ਹੈ ਕਿ ਸਾਡਾ ਮੁਲਕ ਬੜਾ ਵਿਕਾਸ ਦੇ ਰਾਹ ਤੇ ਹੈ, ਦੁਨੀਆ ਭਰ 'ਚ ਬੜੀ ਮਜ਼ਬੂਤੀ ਨਾਲ ਅੱਗੇ ਵਧ ਰਿਹਾ। ਦੂਜੇ ਪਾਸੇ ਹੈ ਕਿ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਨੂੰ ਸਰਕਾਰੀ ਅੰਕੜੇ ਕਹਿੰਦੇ ਕਿ ਮੁਫਤ ਅਨਾਜ ਮੁਹੱਈਆ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਉਹ ਆਪਣੀ ਜੇਬ 'ਚੋਂ ਆਪਣੇ ਤੌਰ ਤੇ ਅਨਾਜ ਖਰੀਦਣ ਦੇ ਸਮਰੱਥ ਨਹੀਂ ਹੈ। ਸੋ ਇਦਾਂ ਦੀਆਂ ਸਹੂਲਤਾਂ, ਆਪਾਂ ਘਰਾਂ 'ਚ ਬਿਜਲੀ ਦੀ ਗੱਲ ਕਰਦੇ ਹਾਂ, ਉਹ ਵੀ Punjab ਸਰਕਾਰ ਨੇ ਫੈਸਲਾ ਕੀਤਾ ਕਿ ਇੰਨੇ ਯੂਨਿਟ ਤੋਂ ਉੱਪਰ ਜਿਹੜਾ ਘੱਟ ਹੋਏਗਾ ਤਾਂ ਅਸੀਂ ਬਿਜਲੀ ਦੇ ਤੁਹਾਡੇ ਬਿੱਲ ਨਹੀਂ ਲਵਾਂਗੇ। ਸੋ ਇਸ ਮੁਲਕ ਦੇ ਅੰਦਰ ਇੱਕ ਨਵਾਂ ਰੁਝਾਨ ਪੈਦਾ ਹੋ ਗਿਆ ਕਿ ਤੁਸੀਂ ਜਿਹੜੇ ਟੈਕਸ ਦਿੰਦੇ ਆ, ਟੈਕਸ ਤਾਂ ਤੁਹਾਡੇ ਹੈ ਤੇ ਬੱਲੇ ਬੱਲੇ ਸਰਕਾਰ ਦੀ ਹੁੰਦੀ ਹੈ। ਤਾਂ ਹਰ ਮਾਮਲੇ 'ਚ ਹੀ ਹੁੰਦਾ ਨਵਦੀਪ। ਹੁਣ ਇਸ਼ਤਿਹਾਰ ਲੱਗਦੇ ਆ, ਸਰਕਾਰ ਕਹਿੰਦੀ ਦੇਖੋ ਜੀ ਅਸੀਂ ਆਹ ਕਰਤਾ, ਇੱਦਾਂ ਦੀਆਂ ਸਹੂਲਤਾਂ ਦਿੱਤੀਆਂ। ਉਹ ਇਸ਼ਤਿਹਾਰ ਕੋਈ ਆਪਣਾ ਕੋਈ ਮੰਤਰੀ ਹੋਵੇ, ਚਾਹੇ ਕੈਬਨਿਟ ਮੰਤਰੀ ਹੋਣ ਜਾਂ ਚੀਫ ਮਿਨਿਸਟਰ ਹੋਣ ਜਾਂ ਪ੍ਰਧਾਨ ਮੰਤਰੀ ਹੋਣ, ਕੋਈ ਜੇਬ 'ਚੋਂ ਤਾਂ ਨਹੀਂ ਕਰਦੇ ਨਾ, ਤੁਹਾਡੇ ਟੈਕਸਸ ਹੁੰਦੇ ਆ, ਉਹਨਾਂ ਦੇ ਵਿੱਚੋਂ ਹੀ ਇਸ਼ਤਿਹਾਰਾਂ 'ਚੋਂ ਪੈਸੇ ਜਾਂਦੇ ਆ। ਸੋ ਇਹ ਮੁਲਕ ਦੇ ਵਿੱਚ ਇੱਕ ਰਵਾਇਤ ਪੈ ਗਈ ਹੈ, ਆਉਣ ਵਾਲੇ ਭਵਿੱਖ 'ਚ ਇਹਨੂੰ ਟੋਕਣਾ ਜਾਂ ਰੋਕਣਾ ਬਹੁਤ ਹੀ ਅਸੰਭਵ ਹੈ। ਬਲਕਿ ਜਿੱਦਾਂ ਇਹਨਾਂ ਨੇ ਪੰਜਾਬੀ ਜਿਹੜਾ ਆਪਾਂ ਗੱਲ ਕਰੀਏ, ਔਰਤਾਂ ਨਾਲ ਜਿਹੜਾ ਵਾਅਦਾ ਕੀਤਾ ਸੀ 1000 ਰੁਪਏ ਪ੍ਰਤੀ ਮਹੀਨਾ, ਔਰਤਾਂ ਤਾਂ ਉਸ ਦੀ ਉਮੀਦ ਕਰਦੀਆਂ। ਸੋ ਬੱਸ ਤੋਂ ਲਾਹ ਕੇ ਤਾਂ ਦਿਖਾਉਣ ਔਰਤਾਂ ਨੂੰ, ਪਤਾ ਲੱਗੇਗਾ। ਸਰਕਾਰ ਤੋਂ ਲਾਹ ਦੇਣਗੀਆਂ ਔਰਤਾਂ ਜੇ ਬੱਸ ਤੋਂ ਲਾਹੁਣਗੇ ਇਹ। ਸੋ ਬਹੁਤ ਔਖਾ ਮਾਮਲਾ ਇਹ।
ਜੀ ਬਿਲਕੁਲ। ਸਮਾਂ ਸਾਡੇ ਕੋਲ ਸਿਰਫ 2 ਮਿੰਟ ਦਾ ਬਾਕੀ ਬਚਿਆ ਹੈ। ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਦੇ ਨਾਲ ਕਿਸੇ ਹੋਰ ਖਬਰ ਤੇ ਸਾਂਝ ਪਾਉਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ।
ਜੀ ਨਵਦੀਪ, ਜਦੋਂ ਆਪਾਂ ਹੋਰ ਖਬਰ ਦੀ ਗੱਲ ਕਰਦੇ ਹਾਂ, ਸਭ ਤੋਂ ਅਹਿਮ ਮਾਮਲਾ ਹੈਗਾ ਕਿਸਾਨੀ ਦਾ। ਕਿਸਾਨਾਂ ਨੇ ਹੁਣ ਫੇਰ ਇਹ ਗੱਲ ਕਹੀ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ, ਸਾਡੇ ਇਸ਼ੂ ਉਵੇਂ ਦੇ ਉਵੇਂ ਹੀ ਪਏ ਆ। ਮੈਂ ਹੁਣ ਦੇਖ ਰਿਹਾ ਸੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇੱਕ ਦਿਨ ਪਹਿਲਾਂ ਰੁਲਦੂ ਸਿੰਘ ਆਪਣੀ ਕਿਸਾਨ ਜਥੇਬੰਦੀ ਦੇ ਆਗੂ ਹੈਗੇ, ਉਹਨਾਂ ਨੇ ਮਾਨਸਾ 'ਚ ਮੀਟਿੰਗ ਕਰਕੇ ਆਪਣੀ ਜਿਹੜੀ ਸੂਬਾ ਪੱਧਰ ਦੀ ਮੀਟਿੰਗ ਉਹਦੇ ਫੈਸਲਾ ਲਿਆ ਹੈ ਕਿ ਆਉਣ ਵਾਲੇ ਦਿਨਾਂ ਜਿੱਥੇ ਜਿੱਥੇ ਵੀ ਜਿਹੜੇ ਸੂਬਿਆਂ 'ਚ ਚੋਣਾਂ ਹੋਣਗੀਆਂ, ਅਸੀਂ ਜਿਹੜਾ ਭਾਜਪਾ ਦਾ ਵਿਰੋਧ ਕਰਾਂਗੇ। ਕਿਉਂ? ਇਸ ਕਰਕੇ ਕਹਿੰਦੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਉਹ ਵਾਅਦਿਆਂ ਦੀ ਪੂਰਤੀ ਨਹੀਂ ਕੀਤੀ। ਸੋ ਇਹ ਵੀ ਇੱਕ ਵੱਡਾ ਮਾਮਲਾ। ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਸੁਣਵਾਈ ਕਰਾਂਗੇ, ਆਉਣ ਵਾਲੇ ਦਿਨ ਕਿਸਾਨੀ ਦੇ ਮਸਲੇ ਹੱਲ ਕਰਾਂਗੇ, ਦੂਜੇ ਪਾਸੇ ਕਿਸਾਨ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਅੰਦੋਲਨ ਦੇ ਰਾਹ ਤੇ, ਜਿੱਦਾਂ ਆਪਾਂ ਅੱਗੇ ਵੀ ਕਹਿੰਦੇ ਆ, ਇਹ ਗੱਲ ਜ਼ਰੂਰ ਹੈ ਕਿ ਸਰਕਾਰ ਜਦੋਂ ਮਰਜ਼ੀ ਮੰਨੇ ਜਾਂ ਨਾ ਮੰਨੇ, ਕਿਸਾਨਾਂ ਨੇ ਤੈਅ ਕਰ ਲਿਆ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਣਗੀਆਂ, ਉਹ ਘਰਾਂ ਨੂੰ ਵਾਪਸ ਨਹੀਂ ਪਰਤਣਗੇ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ। ਬਹੁਤ ਸਾਰੇ ਸੁਨੇਹੇ ਤੁਹਾਡੇ ਕਮੈਂਟ ਦੇ ਜ਼ਰੀਏ ਸਾਡੇ ਤੱਕ ਪਹੁੰਚਦੇ ਨੇ, ਬਹੁਤ ਚੰਗਾ ਲੱਗਦਾ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ੍ਹ ਕੁਝ ਹੋਰ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।